ਲੋ ਜੀ ਇਹਨਾਂ ਨਾਲ ਮੌਕੇ ਤੇ ਸਾਡੇ ਗਾਰਡ ਸਾਹਿਬ ਆਏ ਸੀ ਉਹਨਾਂ ਨੇ ਜਿਹੜੀ ਉਦੋਂ ਦੀ ਕਾਰਵਾਈ ਹੋਏਗੀ ਬੰਦ ਦੀ ਕਰਾਂਗੇ ਬਸ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਇਹ ਤੁਹਾਨੂੰ ਇਹ ਤੋਂ ਇਹਨਾਂ ਨੂੰ ਜੋ ਇਹਨਾਂ ਨੂੰ ਇਹਨਾਂ ਨੂੰ ਮਿਲੀ ਹੈ ਉਹਨਾਂ ਦੇ ਹਿਸਾਬ ਦੇ ਨਾਲ ਜੋ ਇਹਦੀ ਬੰਦ ਦੀ ਜਿਹੜੀ ਕਾਰਵਾਈ ਕਰਦਾਂਗੇ ਹੋਰ ਕੀ ਹੈ ਜੀ ਸੂਰ ਦਾ ਇਹ ਮੌਕੇ ਤੇ ਜਿਹੜਾ ਇਹ ਡੇਰਾ ਤੋਂ ਉਹਨੂੰ ਭੇਜਾਂਗੇ ਤਾਂ ਜਿਹੜੀ ਸਿੰਪਲ ਸਿੰਪਲ ਜੋ ਵੀ ਹੈ ਜਿਹੜੀ ਕਿਸੇ ਵਿਅਕਤੀ ਤੇ ਹੋਊਗੀ ਤਾਂ ਕਰਾਂਗੇ ਕਾਰਵਾਈ ਜਨਬ ਆਰੋ ਸਾਹਿਬ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ ਨਾ ਮੈਂ ਅੱਜ ਤੱਕ ਕਦੀ ਪ੍ਰੈਸ਼ਰ ਚ ਰਿਆਂ ਮੈਂ ਨਾ ਮੈਨੂੰ ਕਿਸੇ ਨਾਲ ਪ੍ਰੈਸ਼ਰ ਨਾ ਮੈਂ ਜੇ ਰੇਂਜ ਉਸਤਰ ਬਤਾਉ ਰਿਆਂ ਮੈਨੂੰ ਕਿਸੇ ਨਾਲ ਕੋਈ ਨਹੀਂ ਲੈਣਾ ਦੇਣਾ ਜੋ ਇਹਦੀ ਕਾਰਵਾਈ ਬਣਦੀ ਹੋਈਗੀ ਕਰਾਂਗੇ ਜਿਹੜਾ ਨਾ ਜੀ ਹੰਸਰਾਜ ਸਾਨੂੰ ਫਗਦੀਪ ਸਿੰਘ ਜੀ ਮੈਂ ਗੜੀ ਮਾਨਸੋਲ ਦਾ ਵਾਸੀ ਹਾਂ ਜੀ ਇਹ ਜਿਹੜਾ ਜਰਨੈਲ ਸਿੰਘ ਹੈ ਜੀ ਇਹ ਸ਼ਿਕਾਰ ਖੇਲਦਾ ਛਰੇ ਆਮ ਰਾਤੀ ਨੂੰ 12:00 ਸਾਢੇ 11:00 ਵਜੇ ਇਹਨਾਂ ਸ਼ੇਮ ਕਾਲਾ ਹੀਰਨਜੀ ਨੂੰ ਕਹਿੰਦੇ ਸ਼ੇਮ ਬਰ ਮਾਰੇ ਆ ਜੀ 2 ਹਫ਼ਤੇ ਪਹਿਲਾਂ ਇਹਨਾਂ ਦੋ ਹੋਰ ਮਾਰੀ ਜੀ ਪਈ ਇਹਦੇ ਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਹੋਰ ਵੀ ਅਸੀਂ ਪ੍ਰੂਫ ਵੀ ਦੇਵਾਂਗੇ ਸਾਡੇ ਕੋਲ ਪ੍ਰੂਫ ਵੀ ਹੈਗੇ ਆ ਮਹਿਕਮੇ ਨੂੰ ਚਾਹੀਦੀ ਹੈ ਪਈ ਜਿਹੜੀ ਗੱਡੀ ਆਈ ਦੇਖੋ ਉਹ ਗੱਡੀ ਨੂੰ ਖੋਲ ਵੀ ਲੱਗਾ ਉਹ ਜਬਤ ਹੋਣੀ ਚਾਹੀਦੀ ਹੈ ਨਾਮ ਮੋਨ ਲਾਲਾ ਜੀ ਪਿੰਡ ਮੇਰਾ ਗੜੀ ਮਾਨਸ ਵਾਲਾ ਮੌਕੇ ਤੇ ਅੱਜ ਅਸੀਂ ਮੈਂ ਆਇਆ ਇੱਥੇ ਮੈਂ ਦੇਖਿਆ ਕਹਿੰਦੇ ਆਪਣਾ ਮਹਿਕਮੇ ਨੇ ਜਰਨੈਲ ਸਿੰਘ ਜੈਲੀ ਤੋਂ ਮੀਟ ਫੜਿਆ 15-20 ਕਿਲੋ ਰਾਤ ਦੇ ਕੰਨੇ ਸ਼ੈਂਬਰ ਮਾਰਿਓ ਤੇ ਦੋ ਘਰਾਂ ਚੰਨ ਕਹਿੰਦੇ ਪਹਿਲਾਂ ਵੀ ਇਹਨਾਂ ਮਾਰੇ ਆ ਸ਼ਰੇਆਮੇ ਸ਼ਿਕਾਰ ਖੇਲਦਾ ਹੈ ਸ਼ਿਕਾਰ ਖੇਲ ਕੇ ਮੀਟ ਵੇਚਦਾ ਵੀ ਹੈ ਤੇ ਹੁਣ ਬੀਬੀ ਸਾਡੀ ਇੱਕ ਰਮਨਪ੍ਰੀਤ ਕੌਰ ਮਹਿਕਮੇ ਤੋਂ ਆਈ ਹੋਈ ਹੈ ਤੇ ਉਹ ਕਾਰਵਾਈ ਕਰ ਰਹੇ ਨੇ ਗੱਡੀ ਨੂੰ ਗਾਰਡ ਸਾਹਿਬ ਤੇ ਗੱਡੀ ਨੂੰ ਖੂਨ ਵੀ ਲੱਗਾ ਹੋਇਆ ਹੈ ਤੇ ਹੁਣ ਮੌਕੇ ਤੇ ਪ੍ਰੈਸ਼ਰ ਇਹ ਪੈ ਰਿਹਾ ਹੈ ਵੀ ਹੋ ਸਕੈ ਅਸੀਂ ਸੁਣਿਆ ਪਈ ਡੀਐਫਓ ਸਾਹਿਬ ਦਾ ਫੋਨ ਆ ਰਿਹਾ ਵੀ ਤੁਸੀਂ ਕਾਰਵਾਈ ਨਹੀਂ ਕਰਨੀ ਤਾਂ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ ਜਿਹੜੇ ਚੰਗੇ ਮੁਲਾਜ਼ਮ ਚੰਗਾ ਕੰਮ ਕਰਦੇ ਹੈ ਉਹਨਾਂ ਨਾਲ ਧੱਕਾ ਵੀ ਸਰਕਾਰ ਕਰਦੀ ਆ ਜਾਂ بڑا ਮਹਿਕਮਾ ਕਰਦਾ ਇਹ ਹੋਣਾ ਨਹੀਂ ਚਾਹੀਦਾ ਜਿਹੜਾ ਕੋਈ ਗਲਤ ਕੰਮ ਕਰਦਾ ਉਹਨੂੰ ਨੱਥ ਪਾਈ ਜਾਣੀ ਚਾਹੀਦੀ ਜੇਕਰ